ਸਵੇਰੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੇ ਸੇਵਾ ਕਰਨ ਤੋਂ ਬਾਅਦ ਇੱਥੇ ਆਇਆ ਜੀ, ਜਿਹੜਾ ਇੱਕ ਸਾਡੇ ਗੁੱਜਰ ਇੱਕ ਆਉਂਦਾ, ਗੋਹਾ ਸੁੱਟਣ ਵਾਸਤੇ ਆਉਂਦਾ, ਉਹਨੇ ਮੈਨੂੰ ਦੱਸਿਆ ਕਿ ਜਿਹੜੀ ਕਾਲੀ ਵੱਛੀ ਆ, ਜਿਹੜੀ ਸੂਣ ਵਾਲੀ ਆ, ਉਹ ਜਿਹੜੀ ਆ ਉੱਠਣ ਨਹੀਂ ਡਈ, ਪੱਠੇ ਨਹੀਂ ਖਾਣ ਡਈ। ਜਦੋਂ ਮੈਂ ਉਹਨੂੰ ਦੇਖਿਆ ਤੇ ਉਹ ਜਿਹੜੀ ਆ ਉਹਦੀ ਹਾਲਤ ਜਿਹੜੀ ਨਾਜ਼ੁਕ ਸੀ। ਉਹਦੇ ਦੌਰਾਨ ਹੀ ਮੈਂ ਡਾਕਟਰ ਨੂੰ ਫੋਨ ਕੀਤਾ। ਡਾਕਟਰ ਸਾਹਿਬ ਆ ਕੇ ਉਹਨਾਂ ਨੇ ਦੇਖਿਆ ਤੇ ਜਦੋਂ ਉਹ ਟੀਕਾ ਲਾਉਣ ਲੱਗੇ ਤੇ ਕਹਿੰਦੇ ਵੀ ਇਹ ਤਾਂ ਪਹਿਲਾਂ ਹੀ ਡੈਥ ਹੋ ਗਈ ਹੈ ਜੀ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਦੋਂ ਇਹ ਵਾਕਿਏ ਤੋਂ ਬਾਅਦ ਜੋ ਝੋਟੀਆਂ ਜਿਹੜੀਆਂ ਸਨ, ਜਦੋਂ ਮੈਂ ਦੂਸਰੇ ਇਹਨਾਂ ਵੱਲ ਵੇਖਿਆ ਤੇ ਇਹ ਵੀ ਜਿਹੜੀਆਂ ਦੋ ਝੋਟੀਆਂ ਜਿਹੜੀਆਂ ਸੂਣ ਵਾਲੀਆਂ, ਇਹ ਵੀ 5-5 ਮਹੀਨੇ ਦੀਆਂ, ਇਹ ਜਿਹੜੀਆਂ ਲੇਟੀਆਂ ਹੋਈਆਂ ਹਨ। ਤਾਂ ਮੈਂ ਡਾਕਟਰ ਸਾਹਿਬ ਨਾਲ, ਹੋਰ ਸਰਕਾਰੀ ਡਾਕਟਰ ਸਾਹਿਬ ਨਾਲ ਉਹਨਾਂ ਨੂੰ ਫੋਨ ਕੀਤਾ, ਮੇਰੇ ਬ੍ਰਦਰ ਵੀ ਇੱਥੇ ਆ ਗਏ ਜੀ। ਇਹਨਾਂ ਨੂੰ ਫਿਰ ਟ੍ਰੀਟਮੈਂਟ ਦੇਣ ਵਾਸਤੇ ਸਰਕਾਰੀ ਟੀਮ ਜਿਹੜੀ ਸੀ ਚੱਕ ਸ਼ਰੀਫ ਦੀ, ਉਹ ਸਾਰੇ ਚਾਰ ਪੰਜ ਡਾਕਟਰ ਆ ਗਏ ਜੀ। ਉਹਨਾਂ ਨੇ ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਸਾਰਾ ਜੀ। ਇਹਨਾਂ ਦੀ ਥੋੜ੍ਹੀ ਹਾਲਤ ਜਿਹੜੀ ਹੈ ਹੁਣ ਸਥਿਰ ਹੈ। ਇੱਕ ਜਿਹੜੀ ਹੈ ਗਾਂ ਜਿਹੜੀ ਹੈ ਉਹ ਮਰ ਚੁੱਕੀ ਹੈ। ਬਾਕੀ ਇਹ ਜਿਹੜਾ ਵਾਕਿਆ ਹੈ, ਜਦੋਂ ਫਿਰ ਕਾਫੀ ਸਮੇਂ ਤੋਂ ਬਾਅਦ, ਥੋੜ੍ਹੀ ਦੇਰ ਬਾਅਦ ਮੈਂ ਜਦੋਂ ਧਾਰ ਕੱਢਣ ਲੱਗਾ ਦੂਸਰੀਆਂ ਗਾਈਆਂ ਦੀਆਂ, ਤੇ ਦੇਖਿਆ ਕਿ ਜਿਹੜਾ ਚੌਕਰ ਹੈ, ਫੀਡ ਹੈ, ਉਹਦੇ ਲਾਗੇ ਇੱਕ ਬਾਟੇ ਦੇ ਵਿੱਚ ਤੇਜ਼ਾਬ ਪਿਆ ਹੋਇਆ। ਉਹ ਜਦੋਂ ਤੇਜ਼ਾਬ ਦੇਖਿਆ, ਉਹਦੇ ਨਾਲ ਹੀ ਜਿਹੜੀ ਹੈ ਉਹਦੀ ਤੇਜ਼ਾਬ ਵਾਲੀ ਬੋਤਲ ਵੀ ਪਈ ਹੋਈ ਹੈ, ਜਿਸ ਦੇ ਵਿੱਚੋਂ ਤੇਜ਼ਾਬ ਕੱਢਿਆ ਗਿਆ ਸੀ। ਤੇ ਇਹਦੇ ਨਾਲ ਹੀ ਦੋ ਫੀਡ ਵਾਲੇ ਬਾਟੇ ਜਿਹੜੇ ਹੋਰ ਦੇਖਿਆ ਕਿ ਉਹਨਾਂ ਦੇ ਵਿੱਚ ਜਿਹੜਾ ਚੌਕਰ ਮਿਲਾ ਕੇ ਜਿਹੜਾ ਐਸਿਡ ਸੀ, ਉਹ ਜਿਹੜਾ ਇਹਨਾਂ ਪਸ਼ੂਆਂ ਨੂੰ ਦਿੱਤਾ ਗਿਆ। ਉਸ ਦੇ ਕਾਰਨ ਜਿਹੜੀ ਇੱਕ ਮੇਰੀ ਜਿਹੜੀ ਹੈ ਗਾਈ ਹੈ, ਉਹਦੀ ਮੌਤ ਹੋ ਗਈ ਹੈ। ਦੋ ਜਿਹੜੀਆਂ ਝੋਟੀਆਂ ਹਨ, ਅਜੇ ਉਹ ਟ੍ਰੀਟਮੈਂਟ ਦੇ ਅੰਡਰ ਚੱਲ ਰਹੀਆਂ ਹਨ। ਰਾਖਾ ਸਾਡੇ ਕੋਲ ਸ਼ਾਮ ਦੇ ਟਾਈਮ ਕੋਈ ਨਹੀਂ ਹੁੰਦਾ। ਕੈਮਰੇ ਲਾਏ ਨੇ, ਪਰ ਕੈਮਰੇ ਜਿਹੜੇ ਲਾਈਟ ਲੂਟ ਬੰਦ ਹੋਣ ਕਾਰਨ ਅਜੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ। ਹਾਂਜੀ, ਉਹਦੇ ਕੋਪਰਾ ਨਾਂ ਦਾ ਇਹਦੇ ਬੋਤਲ ਦੇ ਉੱਤੇ ਮਾਰਕਾ ਲਿਖਿਆ ਹੋਇਆ।
ਤੇ ਕੀ ਲੱਗਦਾ ਤੁਹਾਨੂੰ, ਕੋਈ ਲਾਗਤਬਾਜ਼ੀ ਸੀ ਤੁਹਾਡੇ ਨਾਲ, ਕੋਈ ਰੰਜਿਸ਼ਬਾਜ਼ੀ ਸੀ ਕਿਸੇ ਦੀ?
ਪਿੰਡ ਦੇ ਵਿੱਚੋਂ ਹੀ ਲਾਗਤਬਾਜ਼ੀ ਨਾਲ ਇਹ ਜਿਹੜਾ ਕਾਰਨਾਮਾ ਕਿਸੇ ਨੇ ਕੀਤਾ, ਪਿੰਡ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਨੇ ਕੀਤਾ, ਕਿਉਂਕਿ ਬਾਹਰੋਂ ਤਾਂ ਬੰਦਾ ਕੋਈ ਆਏਗਾ ਨਹੀਂ। ਡਾਕਟਰਾਂ ਨੇ ਦੱਸਿਆ ਕਿ ਜਿਹੜਾ ਵਾਕਿਆ ਜਿਹੜਾ ਸਵੇਰ ਦੇ ਟਾਈਮ ਤੇ ਹੀ ਤਕਰੀਬਨ 4-5 ਵਜੇ ਦੇ ਦੌਰਾਨ ਹੀ ਇਹ ਜਿਹੜਾ ਕੀਤਾ ਗਿਆ ਹੈ। ਤਾਂ ਹੀ ਕਿ ਜਿਹੜੀ ਹੈ ਕਿ ਜਿਹੜੀ ਗਾਂ ਮਰੀ ਹੈ, ਉਹ ਸਵੇਰ ਦੇ ਟਾਈਮ ਤੇ ਹੀ ਮਰੀ ਹੈ, ਮੇਰੇ ਆਉਣ ਤੋਂ ਬਾਅਦ ਹੀ ਮਰੀ ਹੈ।
ਗੱਲ ਤੇ ਅਸੀਂ ਰਾਤੀ ਧਾਰਾਂ ਕੱਢ ਕੇ ਗਏ ਹਾਂ, ਬਿਲਕੁਲ ਡੰਗਰ ਠੀਕ ਠਾਕ ਸੀ। ਖਲ ਫੀਡ ਪਾ ਕੇ, ਖਲ ਵਾਲੀਆਂ ਬੋਰੀਆਂ ਤੇ ਮੂੰਹ ਬੰਨ੍ਹ ਕੇ, ਜੋ ਬਾਲਟੇ ਬੂਲਟੇ ਸੀ ਸਾਰੇ ਅਸੀਂ ਮੂਧੇ ਕਰਕੇ ਗਏ। ਸਵੇਰੇ ਉਹ ਬੇਟਾ ਆਇਆ ਜਿਹੜਾ ਅਸੀਂ ਬੰਦਾ ਰੱਖਿਆ ਵਾ, ਉਹਨੇ ਗੋਹਾ ਜਦੋਂ ਇਕੱਠਾ ਕੀਤਾ ਨਾ, ਤੇ ਉਹਨੂੰ ਗਾਈ ਨੂੰ ਹਿਲਾਇਆ ਤੇ ਉਹ ਹਿੱਲੀ ਨਹੀਂ। ਉਹਨੇ ਘਰ ਜਾ ਕੇ ਸਾਨੂੰ ਦੱਸਿਆ ਵੀ ਉਹ ਵਹਿੜ ਨਹੀਂ ਹਿੱਲਣ ਡਈ। ਇਹਦੇ ਪਾਪਾ ਗੁਰਦੁਆਰੇ ਪਾਠ ਪੂਠ ਕਰਦੇ, ਪਾਪਾ ਇਹਦੇ ਆਏ ਤੇ ਉਹਨਾਂ ਨੇ ਫਟਾਫਟ ਉਹ ਆ ਗਏ। ਉਹਨਾਂ ਨੇ ਆ ਕੇ ਵੇਖਿਆ, ਕਹਿੰਦੇ ਗਾਈ ਨਹੀਂ, ਮੱਝਾਂ ਵੀ ਨਹੀਂ ਠੀਕ, ਮੱਝਾਂ ਨੇ ਵੀ ਸਿਰ ਸੁੱਟੇ।
ਇੱਥੇ?
ਅਸੀਂ ਕੋਈ 7 ਕੁ ਦਾ ਟਾਈਮ ਹੋਣਾ ਨਾ। ਨਾ, ਉਦੋਂ ਖਤਮ ਹੋ ਗਈ, ਗਊ ਖਤਮ ਹੋ ਗਈ, ਮੱਝਾਂ ਨੇ ਸਿਰ ਸੁੱਟੇ।
ਗਊ ਦੁੱਧ ਦਿੰਦੀ ਸੀ?
ਨਹੀਂ, ਉਹ ਪਹਿਲਾਂ ਨਹੀਂ ਸੀ ਅਜੇ ਸੂਣ ਵਾਲੀ।
ਹਾਂ,
ਕਿੰਨੇ ਕੁ ਚਿਰ ਨੂੰ ਸੂਣਾ?
ਹੋ ਹੀ ਗਏ ਆ ਹੁਣੇ ਉਹਨੂੰ ਕੋਈ 3-4 ਕੁ ਮਹੀਨੇ ਹੋ ਗਏ ਹੁਣੇ ਸੂਣ ਵਾਲੇ। ਹਾਂ, ਜਿਸ ਤਰ੍ਹਾਂ ਦੋ ਝੋਟੀਆਂ ਲਾ ਲਾ, ਉਹ ਵੀ ਸੂਣ ਵਾਲੀਆਂ ਸੀ, ਉਹ ਵੀ ਪਹਿਲਣ ਆਈਆਂ, ਉਹਨਾਂ ਨੇ ਵੀ ਸਿਰ ਸੁੱਟੇ। ਫਿਰ ਅਸੀਂ ਜਦੋਂ ਆਏ ਨਾ ਤੇ ਆ ਕੇ ਅਸੀਂ ਵੇਖਿਆ ਤੇ ਅਸੀਂ ਸੋਚਿਆ ਵੀ ਕੁਛ ਖਾ ਲਿਆ ਡੰਗਰਾਂ ਨੇ। ਸਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਤੇਜ਼ਾਬ ਦਿੱਤਾ ਗਿਆ। ਅਸੀਂ ਸੋਚਿਆ ਕੁਛ ਖਾ ਲਿਆ, ਚੱਲ ਰੱਬਾ ਸਾਡੇ ਦੂਜੇ ਡੰਗਰ ਠੀਕ ਰਹਿਣ। ਜਦੋਂ ਅਸੀਂ ਇੱਧਰ ਵੇਖਿਆ, ਭਾਜੀ ਨੇ ਵੇਖਿਆ ਤੇ ਭਾਜੀ ਕਹਿੰਦੇ ਨਹੀਂ ਖਾਧਾ ਨਹੀਂ ਆ ਤੇ ਤੇਜ਼ਾਬ ਪਿਆ, ਦੋਨਾਂ ਬਾਟਿਆਂ 'ਚ ਤੇਜ਼ਾਬ ਪਿਆ, ਲਾਗੇ ਤੇਜ਼ਾਬ ਵਾਲੀ ਬੋਤਲ। ਜਿਨ੍ਹਾਂ ਬਾਟਿਆਂ 'ਚ ਰਾਤੀ ਅਸੀਂ ਫੀਡ ਫੂਡ ਪਾਈ ਆ, ਕਿਤੇ ਮੁੱਦੇ ਮਾਰ ਕੇ ਗਏ ਸੀ, ਉਹ ਸਾਰੇ ਇੱਦਾਂ ਖਿਲਰੇ ਪਏ, ਖਾਲ ਵਾਲੀਆਂ ਬੋਰੀਆਂ ਦੇ ਮੂੰਹ ਖੁੱਲ੍ਹੇ, ਖਾਲ ਫੀਡ 'ਚ ਪਾ ਕੇ ਰਲਾ ਰਲਾ ਕੇ ਫੇਰ ਉਹਨਾਂ ਡੰਗਰਾਂ ਨੂੰ।
ਤੁਹਾਡੇ ਅੰਦਾਜ਼ੇ ਨਾਲ ਇਹ ਕੌਣ ਕਰ ਸਕਦਾ, ਕੋਈ ਆਈਡੀਆ ਹੈਗਾ ਤੁਹਾਨੂੰ?
ਵੈਸੇ ਤਾਂ ਸ਼ੈਤਾਨੀ ਪਿੰਡੋਂ ਹੋਈ, ਕਿਉਂਕਿ ਦੂਜੇ ਪਿੰਡ ਵਾਲਿਆਂ ਨੂੰ ਤੇ ਪਤਾ ਹੀ। ਲਾਗਤਬਾਜ਼ੀ ਤੇ ਸਾਡੀ ਉਂਝ ਕਾਫੀ ਚਿਰਾਂ ਦੀ ਪੁਰਾਣੀ ਚੱਲਣ ਡਈ ਹੈ।
ਠੀਕ ਹੈ।
ਤੇ ਅਸੀਂ ਤੇ ਕਹਿੰਦੇ ਆ ਵੀ ਜਿਹੜੀ ਗੱਲਬਾਤ ਆ ਉਹ ਸਾਡੇ ਨਾਲ ਕਰੋ, ਸਾਡੇ ਡੰਗਰਾਂ ਨਾਲ ਕਿਉਂ ਕਰਨ?
ਅੱਜ ਸਾਨੂੰ ਨਾ ਥਾਣੇ ਫੋਨ ਮਸੂਲ ਹੋਇਆ ਇੱਕ ਤਾਂ ਪਿੰਡ ਧਾਵੇ ਤੋਂ ਬਲਬੀਰ ਸਿੰਘ ਸਾਨੂੰ ਸਾਵਣ ਸਿੰਘ ਦੇ ਡੇਅਰੀ ਫਾਰਮ, ਉੱਥੇ ਕਿਸੇ ਵੀ ਜਾਨਵਰ ਨੇ ਕੋਈ ਦਵਾਈ ਖਾ ਲਈ ਹੈ ਤੇ ਮਰ ਗਿਆ, ਜਾਂ ਕਿਸੇ ਨੇ ਮਤਲਬ ਇੱਕ ਬੰਦੇ ਨੇ ਦਿੱਤੀ ਜਾਂ ਕਿੱਦਾਂ, ਉਹਦੇ ਸੰਬੰਧੀ ਇੱਥੇ ਆਏ ਮੌਕੇ 'ਤੇ ਪਹੁੰਚੇ। ਲਿਖਤੀ ਸ਼ਿਕਾਇਤ ਨਹੀਂ ਹੈ ਮਿਲੀ ਜੇ ਆਪਾਂ ਨੂੰ, ਤੇ ਜੇ ਦੇ ਆ ਹੁਣ ਕੱਲ੍ਹ ਲਿਖ ਦਿਖਾ ਆਪਣੀ ਲਿਖਤੀ।
ਤੁਸੀਂ ਮੌਕਾ ਵੇਖਿਆ, ਕੁਝ ਪਤਾ ਲੱਗਿਆ ਜਾਂ ਪਰਿਵਾਰ ਨੇ ਦੱਸਿਆ?
ਆਹੋ, ਉੱਥੇ ਇੱਕ ਗਾਈ ਬਹਿਰ ਇੱਕ ਮਰੀ ਪਈ ਸੀ ਤੇ ਦੱਸਣ ਦੱਸਣ ਦੇ ਵੀ ਉੱਥੇ
ਪੰਜਾਬ ਦੀਆਂ ਬੋਤਲਾਂ ਮਿਲ ਗਈਆਂ ਜੀ। ਕੀ ਕਰ ਲਈਏ ਯਾਰ, ਠਹਿਰ ਜਾ। ਕਰ ਲੱਗਾ।
ਵੀ।